Welcome to author Iqbal travel explorer channel ਦੇ ਉੱਤੇ Kolkata Visit ਦਾ ਨਵਾਂ ਬਲੌਗ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਇਹ ਬਲੌਗ ਇਮੋਸ਼ਨਲ ਹੋਣ ਵਾਲਾ ਕਿਉਂਕਿ ਅਸੀਂ ਬਹੁਤ ਸਾਲਾਂ ਬਾਅਦ ਜਿਹੜਾ ਉਹ ਕਲਕੱਤੇ ਆਪਣੇ ਘਰ ਵੱਲ ਨੂੰ ਚੱਲੇ ਹਾਂ। ਕਦੇ ਅਸੀਂ ਉੱਥੇ ਰਹਿੰਦੇ ਹੁੰਦੇ ਸੀਗੇ ਅਤੇ ਬਚਪਨ ਦੇ ਵਿੱਚ ਸਾਡੀਆਂ ਬਹੁਤ ਸਾਰੀਆਂ ਯਾਦਾਂ ਉੱਥੇ ਨਾਲ ਜੁੜੀਆਂ ਹੋਈਆਂ। ਉੱਥੇ ਬਹੁਤ ਸਾਰੇ ਦੋਸਤ ਸੀਗੇ। ਸਾਡਾ ਬਚਪਨ ਕਿਉਂਕਿ ਜਿੱਥੇ ਬੀਤਦਾ ਹੁੰਦਾ ਉੱਥੇ ਬਹੁਤ ਕੁਛ ਹੁੰਦਾ ਅਤੇ ਅੱਜ ਚਾਲੀਆਂ ਸਾਲਾਂ ਬਾਅਦ ਤਕਰੀਬਨ ਉਸ ਥਾਂ ਨੂੰ ਦੇਖਣ ਚੱਲੇ ਹਾਂ, ਉਹਨਾਂ ਚੀਜ਼ਾਂ ਨੂੰ ਦੇਖਣ ਚੱਲੇ ਹਾਂ। ਸ਼ਾਇਦ ਉਹਨਾਂ 'ਚੋਂ ਕੋਈ ਦੋਸਤ ਮਿਲ ਜਾਏ। ਚਲੋ ਸ਼ੁਰੂ ਕਰਦੇ ਹਾਂ, ਜਾਂਦੇ ਹਾਂ ਉੱਧਰ।
ਸੋ ਇਹ ਆ ਗਿਆ ਜੀ Budge Budge ਦਾ ਚੂੜੀਅਲ ਬਾਜ਼ਾਰ, ਚੁੜੇਲ ਬਾਜ਼ਾਰ। ਬਹੁਤ ਸਾਰੀਆਂ ਜਿਹੜੀਆਂ ਉਹ ਯਾਦਾਂ ਇੱਥੇ ਨਾਲ ਜੁੜੀਆਂ ਹੋਈਆਂ ਬਚਪਨ ਦੀਆਂ। ਆ ਵਿੱਚ ਨੂੰ ਜਾਂਦਾ ਤੇ ਅਸੀਂ ਜਿਹੜੇ ਇਹਦੇ ਵਿੱਚ ਬਚਪਨ ਦੇ ਵਿੱਚ ਬਹੁਤ ਵਾਰੀ ਇੱਧਰ ਆਏ ਸੀ ਤੇ ਅੱਜ ਬਹੁਤ ਸਾਲਾਂ ਬਾਅਦ ਜਿਹੜਾ ਉਹ ਇਸ ਚੀਜ਼ ਨੂੰ ਦੇਖ ਰਹੇ ਹਾਂ। ਚੂੜੀਅਲ ਬਾਜ਼ਾਰ ਆ, ਪਰ ਸਾਡੀ ਮਾਤਾ, ਸਾਡੇ ਡੈਡੀ ਇਹਨੂੰ ਚੁੜੇਲ ਬਾਜ਼ਾਰ ਕਹਿੰਦੇ ਹੁੰਦੇ ਸੀ। ਸਾਨੂੰ ਅਜੀਬ ਜਿਹਾ ਲੱਗਦਾ ਹੁੰਦਾ ਸੀ, ਪਰ ਹੁਣ ਅਸਲੀਅਤ ਜਿਹੜੀ ਆ ਜੋ ਇੱਥੇ ਲਿਖਿਆ ਹੋਇਆ ਉਹ ਚੁੜੀਅਲ, ਸ਼ਾਇਦ ਚੂੜੀਆਂ, ਕੁਛ ਏਦਾਂ ਦਾ ਨਾਮ ਹੈ ਇਹਦਾ। ਬਹੁਤ ਭੀੜ ਭੜੱਕਾ ਹੁੰਦਾ ਇੱਥੇ।
ਸੋ ਐਕਸਾਈਟਮੈਂਟ ਦੀਆਂ ਘੜੀਆਂ ਖਤਮ ਹੋਈਆਂ ਅਤੇ ਇਹ ਆ ਗਏ ਜੀ ਸਾਡੇ ਕੁਆਟਰ। ਇੱਥੇ ਅਸੀਂ ਰਹਿੰਦੇ ਹੁੰਦੇ ਸੀਗੇ। ਇੱਥੇ ਅਸੀਂ ਬਚਪਨ ਦੇ ਵਿੱਚ ਘੁੰਮਦੇ ਫਿਰਦੇ, ਖੇਡਦੇ, ਸਕੂਲੇ ਪੜ੍ਹਨ ਜਾਂਦੇ ਹੁੰਦੇ ਸੀਗੇ ਇਹਨਾਂ ਰਾਹਾਂ 'ਤੇ ਤੁਰ ਤੁਰ ਕੇ। ਉਹ ਸਾਹਮਣੇ
ਕਹਿਣਾ ਪਤਾ ਨਹੀਂ ਕਹਤੇ ਸੀ।
ਸਾਡਾ ਘਰ ਦਿਖਾਈ ਦੇਣ ਲੱਗ ਪਿਆ।
ਹਾਂ ਹਾਂਜੀ ਦੋਸਤੋ, ਸਾਡਾ ਇੱਥੇ ਕਲਕੱਤਾ ਆਉਣ ਦਾ ਸਭ ਤੋਂ ਮੇਨ ਜਿਹੜਾ ਕਾਰਨ ਆ ਉਹ ਉਸ ਜਗ੍ਹਾ ਤੇ ਅਸੀਂ ਪਹੁੰਚੇ ਹਾਂ ਜਿੱਥੇ ਬਹੁਤ ਸਾਲ ਪਹਿਲਾਂ ਛੱਡਿਆ ਸੀ ਕਲਕੱਤਾ।
Nineteen eighty four ਦੇ ਵਿੱਚ, ਉਹ ਤੋਂ ਪਹਿਲਾਂ ਜਿਹੜਾ ਅਸੀਂ ਇੱਥੇ ਰਹਿੰਦੇ ਹੁੰਦੇ ਸੀਗੇ। ਬਹੁਤ ਸਾਰੀਆਂ ਯਾਦਾਂ ਜਿਹੜੀਆਂ ਉਹ ਇਸ ਜਗ੍ਹਾ ਦੇ ਨਾਲ ਜੁੜੀਆਂ ਹੋਈਆਂ। ਮੇਰੇ ਲਈ ਬੜੇ ਭਾਵੁਕ ਪਲ ਆ ਇਹ। ਅੱਜ ਅਸੀਂ ਇੱਥੇ ਪਹੁੰਚਣਾ। ਇਹ ਉਹ ਸਥਾਨ ਆ ਜਿੱਥੇ ਬਚਪਨ ਦੇ ਵਿੱਚ ਖੇਡਦੇ ਹੁੰਦੇ ਸੀ। ਹਾਊਸਿੰਗ ਐਸਟੇਟ ਕੁਆਟਰ ਇਹਨੂੰ ਕਹਿੰਦੇ ਆ। ਤੇ ਇੱਥੇ ਜਿਹੜਾ ਉਹ ਜਿਹੜਾ ਆਹ ਬੀ ਬਲਾਕ, ਐਨ ਬਲਾਕ, ਇਹਦੇ ਜਿਹੜੇ ਸਭ ਤੋਂ ਉੱਪਰ ਇਸ ਘਰ ਦੇ ਵਿੱਚ ਅਸੀਂ ਰਹਿੰਦੇ ਹੁੰਦੇ ਸੀ। ਇਸ ਘਰ ਦੇ ਵਿੱਚੋਂ ਇੱਥੇ ਖੇਡਦਿਆਂ ਨੂੰ ਆਵਾਜ਼ਾਂ ਪੈਂਦੀਆਂ ਹੁੰਦੀਆਂ ਸੀ। ਬਹੁਤ ਕੁਛ ਬਦਲ ਗਿਆ ਇੱਥੇ। ਆਹ ਪੰਪ ਵਾਲਾ ਕੋਠਾ, ਇੱਥੇ ਬਹੁਤ ਰੌਣਕ ਹੁੰਦੀ ਸੀ ਅੱਗੇ, ਪਰ ਹੁਣ ਇਹ ਵੀ ਕਾਫੀ ਚੇਂਜ ਆ। ਇਹ ਰਸਤਾ ਜਿਹੜਾ, ਗਲੀਆਂ, ਬਹੁਤ ਕੁਛ ਇੱਥੇ ਜਿਹੜਾ ਉਹ ਬੀਤਿਆ ਬਿਤਾਇਆ, ਇੱਥੇ ਰਹਿੰਦੇ ਰਹੇ। ਆਹ ਕੋਠਾ ਔਰ ਸਾਹਮਣੇ ਜੋ ਪੌੜੀਆਂ ਦਿਖਾਈ ਦੇ ਰਹੀਆਂ, ਇੱਥੇ ਘੰਟਿਆਂ ਬੱਧੀ ਬੈਠੇ ਰਹਿੰਦੇ ਸੀਗੇ, ਖੇਡਦੇ ਹੁੰਦੇ ਸੀਗੇ। ਤੇ ਆਹ ਜਿਹੜਾ ਪੁਆਇੰਟ ਆ, ਆਖਰੀ ਪੁਆਇੰਟ, ਇੱਥੋਂ ਜਿਹੜਾ ਚੁਰਾਸੀ ਦੇ ਵਿੱਚ ਇੱਥੋਂ ਅਲਵਿਦਾ ਲਈ ਸੀ ਇਸ ਕੁਆਟਰਾਂ ਨੂੰ ਤੇ ਮੁੜ ਕੇ ਕਦੇ ਵਾਪਸ ਨਹੀਂ ਆਏ। ਅੱਜ ਇੰਨੇ ਸਾਲਾਂ ਬਾਅਦ ਇਸ ਧਰਤੀ ਦੇ ਉੱਤੇ ਜਿਹੜਾ ਪੈਰ ਪਾਇਆ। ਇਹ ਕੁਆਟਰ ਦੇ ਉੱਪਰ ਸਿਖਰ ਦੇ ਉੱਤੇ ਜਿਹੜਾ ਉਹ ਅਸੀਂ ਰਹੀਦਾ ਹੁੰਦਾ ਸੀਗਾ, ਸਾਹਮਣੇ ਦਾ ਉਹ ਸਾਡਾ ਘਰ ਸੀ।
ਤੇ ਇੱਥੇ ਇੱਕ ਟੂਟੀ ਸੀ ਟਾਈਪ ਸੀ ਜਿੱਥੋਂ ਅਸੀਂ ਪਾਣੀ ਭਰਦੇ ਹੁੰਦੇ ਸੀਗੇ। ਉਹ ਆਹ ਵਾਲਾ ਪਾ ਲਿਆ, ਆਹ ਵਾਲੀ ਟੂਟੀ, ਬਹੁਤ ਪਾਣੀ ਭਰਿਆ ਇੱਥੋਂ। ਆਹ ਦੁਰਗਾ ਪੂਜਾ ਪੰਡਾਲ ਤੇ ਇੱਧਰਲੇ ਪਾਸੇ ਜਿਹੜਾ ਉਹ ਕਾਫੀ ਬਲੋਕ ਆ ਜਿਹੜੇ ਇੱਥੇ ਬਣੇ ਹੋਏ। ਆਹ ਵਾਲਾ ਟੈਂਕ ਸੀ, ਹਾਂ ਇੱਥੇ ਬਹੁਤ ਖੇਡਦੇ ਹੁੰਦੇ ਸੀਗੇ, ਇਹਨਾਂ ਤੇ ਬਹਿੰਦੇ ਝੂਟਦੇ। ਆਹ ਆਫਿਸ ਸੀਗਾ ਮਿਊਨਿਸਪੈਲਿਟੀ ਦਾ ਤੇ ਇਹਦੇ ਵਿੱਚ ਵੀ ਜਿਹੜੀ ਉਹ ਕਾਫੀ ਰੌਣਕ ਹੁੰਦੀ ਸੀ, ਪੂਜਾ ਹੁੰਦੀ ਸੀ। ਇਸ ਜਗ੍ਹਾ ਦੇ ਉੱਤੇ ਜਿਹੜਾ ਉਹ ਸਰਸਵਤੀ ਪੂਜਾ, ਲਕਸ਼ਮੀ ਪੂਜਾ, ਕਾਲੀ ਪੂਜਾ ਜਿਹੜੀ ਹੈ ਇੱਥੇ ਅਸੀਂ ਮਨਾਈ ਦੀ ਸੀਗੀ ਛੋਟੇ ਹੁੰਦੇ ਇਹਨਾਂ ਸਾਰਿਆਂ ਨਾਲ ਰਲ ਕੇ। ਆਹ ਤਲਾਬ ਸੀ, ਇੱਥੇ ਕਦੇ ਚੁੱਭੀਆਂ ਲਾਉਂਦੇ ਹੁੰਦੇ ਸੀਗੇ, ਤਾਰੀਆਂ ਲਾਉਂਦੇ ਹੁੰਦੇ ਸੀਗੇ। ਹੁਣ ਤਾਂ ਇਹ ਸਾਰਾ ਬੰਦ ਕਰ ਦਿੱਤਾ, ਪਹਿਲਾਂ ਬਹੁਤ ਸੋਹਣਾ ਲੱਗਦਾ ਹੁੰਦਾ ਸੀ। ਇੱਥੇ ਉਹ ਦੁਰਗਾ ਪੂਜਾ ਦਾ ਪੰਡਾਲ ਲੱਗਾ ਹੋਇਆ ਸਾਹਮਣੇ, ਉੱਥੇ ਵੀ ਜਾਵਾਂਗੇ ਬਾਅਦ ਵਿੱਚ, ਪਰ ਜਿਹੜਾ ਇੱਥੋਂ ਪਹਿਲਾਂ ਆ ਦਿਲ ਨਹੀਂ ਰੱਜਦਾ ਦੇਖ ਦੇਖ ਕੇ ਨਾ ਇਸ ਚੀਜ਼ ਨੂੰ। ਆਹ ਉਹ ਮੰਦਿਰ ਆ ਜਿੱਥੇ ਜਿਹੜਾ ਉਹ ਕਦੇ ਕਦੇ ਸ਼ਾਮ ਨੂੰ ਅੰਦਰ ਚਲੇ ਜਾਣਾ ਮੰਦਿਰ ਦੇ ਵਿੱਚ। ਤੇ ਆਹ ਸਾਰਾ ਜਿਹੜਾ ਉਹਦੇ ਸਾਹਮਣੇ ਆ ਬਣਿਆ ਹੋਇਆ ਇੱਥੇ ਸਾਰਾ ਵੀ ਤਲਾਬ ਹੀ ਹੁੰਦਾ। ਇਹ ਉਹ ਮੰਦਿਰ ਤੇ ਇਹਦੇ ਵਿੱਚ ਜਿਹੜੀਆਂ ਉਹ ਕਾਫੀ ਯਾਦਾਂ ਜੁੜੀਆਂ ਹੋਈਆਂ। ਅਗਰ ਖੁੱਲ੍ਹਾ ਹੋਇਆ ਤਾਂ ਫਿਰ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ, ਉਹਦੀ ਮੈਂ ਵੀਡੀਓ ਜ਼ਰੂਰ ਬਣਾਊਂਗਾ। ਖਾਸ ਕਰਕੇ ਖੂੰਜਿਆਂ ਦੇ ਉੱਤੇ ਅਸੀਂ ਖੇਡਦੇ ਹੁੰਦੇ ਸੀ, ਜਿੱਥੇ ਉੱਤੇ ਜਿਹੜੀਆਂ ਬਹੁਤ ਸੋਹਣੀਆਂ ਟਾਈਲਾਂ ਲੱਗੀਆਂ ਹੋਈਆਂ ਸੀ ਉਸ ਵੇਲੇ ਮੂਰਤੀਆਂ, ਉਹ ਯਾਦਾਂ ਵਿੱਚ ਹਾਲੇ ਤੱਕ ਬਣੀਆਂ ਹੋਈਆਂ। ਤੇ ਇੱਧਰਲੇ ਪਾਸੇ ਆ ਜਿਹੜੀ ਬਿਲਡਿੰਗ ਆ, ਉਸ ਵੇਲੇ ਬਹੁਤ ਖਸਤਾ ਹਾਲਤ ਵਿੱਚ ਸੀ ਤੇ ਹੁਣ ਇਹ ਕਾਫੀ ਵਧੀਆ ਬਣ ਗਈ ਆ। ਇੱਧਰ ਤਲਾਬ ਹੁੰਦਾ ਸੀ, ਪਰ ਹੁਣ ਇੱਥੇ ਸੋਹਣੇ ਸੋਹਣੇ ਬੰਗਲੇ ਘਰ ਬਣੇ ਹੋਏ ਆ। ਤੇ ਇਹ ਬਿਲਕੁਲ ਸਾਡੇ ਘਰਾਂ ਦੇ ਨਾਲ ਹੁੰਦਾ ਸੀਗਾ। ਹੁਣ ਇੱਧਰ ਤੋਂ ਵੀ ਰਸਤਾ ਬਣ ਗਿਆ, ਪਰ ਉਸ ਵੇਲੇ ਆਹ ਸਾਰਾ ਤਲਾਬ ਹੀ ਹੁੰਦਾ ਸੀ ਇੱਥੇ ਧੁਰ ਤੱਕ, ਮੰਦਰ ਤੱਕ। ਇੱਧਰ ਜਿਹੜਾ ਉਹ ਆਖਰ ਬਾਰ-ਬਾਰ ਇੱਧਰ ਦੇਖਣ ਨੂੰ ਹੀ ਦਿਲ ਕਰਦਾ।
आप ही चिन्हे हैं क्या?
ਨਹੀਂ ਨਹੀਂ, ਇਹ ਦੋਸਤ ਹੈ।
हाँ? अच्छा अच्छा अच्छा, बाप रे बाप, बहुत दिन का ये क्या हुआ रे भाई, ये लगता है जान परिचय है। इस आप इतना।
ਏਦਾਂ ਖੇਡਦੇ ਹੁੰਦੇ ਸੀ ਅਸੀਂ। ਦੇਖ ਕੇ ਆਈਏ ਜੇ ਕੋਈ ਹੋਇਆ ਤਾਂ ਜਾਣਾ ਚਾਹੀਦਾ ਨਹੀਂ, ਜਾਂ ਪੁੱਛ ਲੈਂਦੇ ਹਾਂ ਇੱਥੇ।
ਮੈਂ ਕਿਹਾ ਚੱਲ ਫੇਰ ਕੀ ਕਰਾਂ? ਕਹਿੰਦੀ ਮੈਂ ਕਿਹਾ ਬੈਠ, ਮੈਂ ਚਾਹ ਬਣਾਉਣੀ ਆ। ਕਹਿੰਦੀ ਨਹੀਂ, ਚਾਹ ਨਹੀਂ ਪੀਣੀ, ਦੁੱਧ ਵੀ ਹੈ ਨਹੀਂ। ਤੇ ਮੈਂ ਕਿਹਾ ਨਹੀਂ, ਮੈਂ ਦੁੱਧ ਲਿਆਉਂਦੀ ਹਾਂ, ਤੂੰ ਬੈਠ, ਮੈਂ ਗੱਲਬਾਤ ਕਰ। ਕਹਿੰਦੀ ਨਹੀਂ। ਕਹਿੰਦੀ ਕਿੱਥੇ ਦਾ ਫੋਨ ਅਸੀਂ ਕਿ ਦੋ ਡੇਢ ਪੌਣੇ ਦੋ ਸਾਲ ਹੋ ਗਏ, ਮੈਨੂੰ ਫੋਨ ਨਹੀਂ ਸੀ ਕਰਦਾ। ਅਸੀਂ ਵੀ ਨਹੀਂ ਸੀ ਕਰਦੇ। ਮੈਂ ਕਹਿੰਦਾ ਕਿ ਜਦ ਮੈਂ ਇੰਨਾ ਇਹਨਾਂ ਦਾ ਕੀਤਾ, ਸਾਡੇ ਤੇ ਪੁਲਿਸ ਥਾਣਾ ਸਭ ਕੁਝ ਕੀਤਾ ਹੈ, ਅਸੀਂ ਬਹੁਤ ਕੁਝ ਸੀ। ਸਾਡੇ ਤਾਂ ਮਈਆਂ ਗਾਈਆਂ ਦਾ ਦੁੱਧ ਨਹੀਂ ਹੈ, ਮਦਰ ਡੈਰੀ ਦਾ ਦੁੱਧ ਹੈ।
ਹੂੰ ਅੱਛਾ,
ਅੰਕਲ ਜੀ ਦੀ ਫੋਟੋ ਲਾ ਕੇ ਲੈ ਗਏ।
ਇਹ ਹੈ ਜੀ ਗੁਰਦੁਆਰਾ ਸਾਹਿਬ ਜਿੱਥੇ ਅਸੀਂ ਪਹੁੰਚੇ ਹਾਂ, ਕਾਮਾਗਾਟਾ ਮਾਰੂ। ਇਹੀ ਗੁਰਦੁਆਰਾ ਸਾਹਿਬ ਹੈ ਜਿੱਥੇ ਅਸੀਂ ਬਚਪਨ ਦੇ ਵਿੱਚ ਆਉਂਦੇ ਹੁੰਦੇ ਸੀ। ਇੱਥੇ ਅਸੀਂ ਪਾਠ ਸਿੱਖਿਆ ਸੀ, ਇੱਥੇ ਅਸੀਂ ਗੁਰਬਾਣੀ ਦੀ ਸੰਥਿਆ ਲਈ ਸੀ, ਪੰਜਾਬੀ ਬੋਲਣੀ, ਪੜ੍ਹਨੀ, ਲਿਖਣੀ ਇੱਥੋਂ ਸਿੱਖੀ ਸੀ ਤੇ ਬਹੁਤ ਕੁਝ ਇਸ ਗੁਰਦੁਆਰਾ ਸਾਹਿਬ ਨੇ ਦਿੱਤਾ ਸੀ। ਤੇ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਚੁਰਾਸੀ ਦੇ ਵਿੱਚ ਜਦੋਂ ਦੰਗੇ ਭੜਕ ਗਏ ਸੀਗੇ ਚਾਰੇ ਪਾਸੇ ਨਵੰਬਰ ਚੁਰਾਸੀ ਦੇ ਵਿੱਚ, ਤਾਂ ਇੱਥੇ ਆ ਕੇ ਜਿਹੜਾ ਕੈਂਪ ਲੱਗਾ ਸੀ, ਪੁਲਿਸ ਨੇ ਇੱਥੇ ਸਾਨੂੰ ਰੱਖਿਆ ਸੀ। ਪੰਦਰਾਂ ਵੀਹ ਦਿਨ ਇੱਥੇ ਪੁਲਿਸ ਦੀ ਨਿਗਰਾਨੀ ਦੇ ਵਿੱਚ ਇੱਕੋ ਥਾਂ ਦੇ ਉੱਤੇ ਹਿਫਾਜ਼ਤ ਕੀਤੀ ਸੀ ਇੱਥੇ ਬੰਗਾਲ ਦੀ ਪੁਲਿਸ ਨੇ। ਤੇ ਫਿਰ ਅਸੀਂ ਆਪੋ ਆਪਣੇ ਘਰਾਂ ਨੂੰ ਗਏ ਸੀ। ਘਰਾਂ ਤੋਂ ਇੱਕ ਦੋ ਮਹੀਨੇ ਬਾਅਦ ਅਸੀਂ ਪੰਜਾਬ ਨੂੰ ਚਲੇ ਗਏ ਸੀ ਤੇ ਮੁੜ ਕੇ ਕਦੇ ਨਹੀਂ ਆਏ ਸੀਗੇ। ਤੇ ਅੱਜ ਜਿਹੜਾ ਉਹ ਇੰਨੇ ਸਾਲਾਂ ਬਾਅਦ ਇੱਥੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਆਹ ਵਾਲੀ ਡੱਬੀ ਮੁੜ ਕੇ ਬੰਗਾਲ ਦੇ ਵਿੱਚ ਹੀ ਦਿਖਾਈ ਦਿੱਤੀ। ਇਹ ਗੰਗਾ ਘਾਟ ਦੀਆਂ ਯਾਦਾਂ ਬਚਪਨ ਦੇ ਵਿੱਚ ਇੱਥੇ ਆਉਂਦੇ ਹੁੰਦੇ ਸੀ, ਸਾਰਾ ਹੀ ਪੱਧਰਾ ਹੁੰਦਾ ਸੀਗਾ ਇੱਥੇ, ਤੇ ਹੁਣ ਤਾਂ ਬਹੁਤ ਕੁਛ ਬਦਲ ਗਿਆ ਇੱਥੇ। ਬਹੁਤ ਸਾਰੀਆਂ ਇਮਾਰਤਾਂ ਬਣ ਗਈਆਂ, ਬਹੁਤ ਸਾਰੇ ਦੇਖਣ ਵਾਲੇ ਸਥਾਨ ਵੀ ਬਣ ਗਏ, ਪਰ ਗੰਗਾ ਜਿਹੜੀ ਆ ਅੱਜ ਵੀ ਉਹੀ ਆ ਤੇ ਅੱਜ ਵੀ ਉਵੇਂ ਹੀ ਪਾਣੀ ਜਿਹੜਾ ਉਹ ਇੱਥੋਂ ਵਗਦਾ ਆ ਤੇ ਇਹਦੇ ਜਿਹੜੇ ਘਾਟ ਆ ਅੱਜ ਵੀ ਉਹੀ ਆ, ਅੱਜ ਵੀ ਕਿਸ਼ਤੀਆਂ ਉਵੇਂ ਦੀਆਂ ਹੀ ਚੱਲਦੀਆਂ। ਤੇ ਉਹ ਪਿੱਛੇ ਜੂਟ ਮਿਲ ਤੇ ਉਹ ਜਿਹੜਾ ਦੂਸਰਾ ਪਾਸਾ ਗੰਗਾ ਦਾ, ਕਦੇ ਅਸੀਂ ਉੱਧਰ ਗਏ ਨਹੀਂ ਸੀਗੇ। ਹਾਂ, ਇੱਕ ਜਿਹੜਾ ਉਹ ਸਿਰੇ 'ਤੇ ਉੱਧਰ ਇੱਕ ਇੱਕ ਘਾਟ ਸੀ ਜਿੱਥੇ ਅਸੀਂ ਇੱਕ ਵਾਰੀ ਸਟੀਮਰ ਦੇ ਵਿੱਚ ਗਏ ਸੀਗੇ।
ਇਹ ਆ ਉਹ ਲਾਈਨ ਦੀ ਪਟੜੀ ਅਤੇ ਇਹ ਤੋਂ ਅੱਗੇ ਜਿਹੜਾ ਉਹ ਗਵਾਲਿਆਂ ਦੇ ਵਾੜੇ ਹੁੰਦੇ, ਜਿੱਥੋਂ ਸਾਡੀ ਮਾਤਾ ਦੁੱਧ ਲੈ ਕੇ ਆਉਂਦੀ ਹੁੰਦੀ ਸੀ। ਅਤੇ ਇੱਥੇ ਜਿਹੜੀ ਸ਼ਾਮ ਨੂੰ ਇੱਕ ਇੰਜਣ, ਇੱਕ ਟ੍ਰੇਨ ਜਿਹੜੀ ਆ ਉਹ ਜਿਹਦੀ ਆਵਾਜ਼ ਸਾਡੇ ਘਰ ਤੱਕ ਜਾਂਦੀ ਹੁੰਦੀ ਸੀਗੀ। ਇਹ ਆ ਸਕੂਲ ਜਿੱਥੇ ਅਸੀਂ ਪੰਜਵੀਂ ਜਮਾਤ ਕੀਤੀ ਸੀਗੀ, ਪ੍ਰਾਇਮਰੀ ਪਾਸ ਕੀਤੀ ਸੀ ਇੱਥੇ। ਹਾਲਾਂਕਿ ਜਿਹੜੀ ਥਰਡ ਤੱਕ ਅਸੀਂ ਹੋਰ ਸਕੂਲ, ਉਹ ਵੀ ਸ਼ਾਇਦ ਜੇ ਉੱਥੇ ਮੌਕਾ ਮਿਲਿਆ ਉੱਥੇ ਵੀ ਜਾਂਦੇ ਹਾਂ, ਪਰ ਇੱਥੇ ਜਿਹੜੀ ਅਸੀਂ ਪੰਜਵੀਂ ਪਾਸ ਕੀਤੀ ਸੀਗੀ। ਇਹ ਆ ਜਨਤਾ ਵਿੱਦਿਆ ਮੰਦਰ ਪ੍ਰਾਇਮਰੀ ਹਾਈ ਸਕੂਲ। ਇੱਥੇ ਅਸੀਂ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਜਾਣਾ ਸੀ, ਉਹ ਤੋਂ ਪਹਿਲਾਂ ਇੱਥੇ ਅਸੀਂ ਪੜ੍ਹਦੇ ਹੁੰਦੇ ਸੀ। ਇਹ ਸਕੂਲ ਦਾ ਅੰਦਰਲਾ ਪਾਸਾ, ਇੱਥੇ ਸਾਡੀ ਕਲਾਸ ਹੁੰਦੀ ਸੀ ਅਤੇ ਇੱਕ ਕਲਾਸ ਕਦੇ ਕਦੇ ਇੱਥੇ ਲਾਈਦੀ ਹੁੰਦੀ ਸੀ। ਅਤੇ ਆਹ ਵਾਲਾ ਆਫਿਸ ਸੀਗਾ ਸਕੂਲ ਦਾ। ਜੋ ਮਰਜ਼ੀ ਹੋ ਜਾਵੇ, ਪੁਰਾਣੀਆਂ ਯਾਦਾਂ ਕਦੇ ਵੀ ਮਿਟਦੀਆਂ ਨਹੀਂ ਹੁੰਦੀਆਂ। ਅਤੇ ਆਪਣੇ ਸਕੂਲ ਦੇ ਵਿੱਚ ਅੱਜ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਬੇਸ਼ੱਕ ਅੱਜ ਇੱਥੇ ਛੁੱਟੀ ਆ, ਦੁਰਗਾ ਪੂਜਾ ਕਰਕੇ ਛੁੱਟੀਆਂ ਚੱਲਦੀਆਂ ਪਈਆਂ, ਇੱਥੇ ਸਾਰੇ ਸਕੂਲ ਬੰਦ ਹੋਣੇ ਆ, ਪਰ ਸੱਚਮੁੱਚ ਮਜ਼ਾ ਆ ਗਿਆ ਸਕੂਲ ਦੇ ਦਰਸ਼ਨ ਕਰਕੇ, ਜਿੱਥੋਂ ਵਿੱਦਿਆ ਪ੍ਰਾਪਤ ਕਰਕੇ ਅਸੀਂ ਜਿਹੜਾ ਅੱਗੇ ਵਧੇ।
স্বর্ণলক্ষ্মী
ਇਹ ਆ ਜੀ ਸੁਭਾਸ਼ ਮਾਰਟ ਤੇ ਇੱਥੇ ਜਿਹੜਾ ਦੁਰਗਾ ਪੂਜਾ ਦਾ ਪੰਡਾਲ ਲੱਗਾ ਹੋਇਆ, ਬਹੁਤ ਖੂਬਸੂਰਤ ਮੰਦਿਰ ਜੋ ਦਿਖਾਈ ਦੇ ਰਿਹਾ। ਮੰਦਿਰ ਨਹੀਂ ਹੈਗਾ, ਅਸਲ ਦੇ ਵਿੱਚ ਪੰਡਾਲ ਆ, ਸਾਰਾ ਕੱਪੜੇ ਦਾ ਬਣਿਆ ਹੋਇਆ। ਸੁਭਾਸ਼ ਮਾਰਟ ਇੱਥੇ ਅਸੀਂ ਬਚਪਨ ਦੇ ਵਿੱਚ ਕਾਫੀ ਆਉਂਦੇ ਹੁੰਦੇ ਸੀਗੇ, ਦੇਖਦੇ ਹੁੰਦੇ ਸੀ, ਘੁੰਮਦੇ ਫਿਰਦੇ ਕਿਤੇ ਕਿਤੇ। ਇਹ ਸੁਭਾਸ਼ ਮਾਰਟ ਦੀਆਂ ਯਾਦਾਂ ਆ। ਤੇ ਇੱਥੇ ਕਾਫੀ ਜ਼ਿਆਦਾ ਦੁਰਗਾ ਪੂਜਾ ਜਿਹੜੀ ਲੱਗਦੀ ਆ। ਇਹ ਆ ਜੀ ਸੁਭਾਸ਼ ਮਾਰਟ ਦਾ ਜਿਹੜਾ ਦੁਰਗਾ ਪੂਜਾ ਦਾ ਪੰਡਾਲ ਲੱਗਾ ਹੋਇਆ ਤੇ ਇਹਦੇ ਵਿੱਚ ਜਿਹੜੀ ਆ ਉਹ ਪੂਜਾ ਹੁੰਦੀ ਆ, ਬਹੁਤ ਵੱਡੀ ਗਰਾਊਂਡ ਆ ਇੱਥੇ। ਆਹ ਉਹ ਜਗ੍ਹਾ ਆ ਜਿੱਥੇ ਅਸੀਂ ਰਥ ਪੂਜਾ ਦੇਖਣ ਆਉਂਦੇ ਹੁੰਦੇ ਸੀ ਛੋਟੇ ਹੁੰਦੇ। ਇੱਥੇ ਰਥ ਪੂਜਾ ਹੁੰਦੀ ਆ ਬਹੁਤ ਤਕੜੀ, ਤੇ ਇੱਥੇ ਕਾਫੀ ਅਸੀਂ ਖਿਡੌਣੇ, ਮੇਲਾ ਇੱਥੇ ਕਾਫੀ ਲੱਗਾ ਹੁੰਦਾ ਸੀ, ਖਿਡੌਣੇ ਵਗੈਰਾ ਲੈਣ ਆਉਂਦੇ ਸੀ। ਬਹੁਤ ਸੋਹਣਾ ਥਾਂ ਹੈ ਜੀ। ਆਹ ਹੈ ਜੀ ਕੁਈਨ ਸਿਨੇਮਾ, ਜਿੱਥੇ ਅਸੀਂ ਬਹੁਤ ਸਾਰੀਆਂ ਫਿਲਮਾਂ ਦੇਖੀਆਂ ਸੀ, ਪਰ ਹੁਣ ਇਹ ਖੰਡਰ ਬਣਿਆ ਪਿਆ ਸਾਰਾ, ਇੱਥੇ ਕੁਛ ਵੀ ਹੈ ਨਹੀਂ ਗਾ। ਇਹਦੀ ਹਾਲਤ ਜਿਹੜੀ ਆ ਉਹ ਬਾਕੀ ਸਿਨੇਮਿਆਂ ਵਾਂਗ ਹੋ ਗਈ ਆ, ਟੁੱਟਾ ਪਿਆ ਸਾਰਾ ਹੀ। ਪਰ ਇਹਦੇ ਨਾਲ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਜੁੜੀਆਂ ਹੋਈਆਂ। Queen cinema Budge Budge.
ਇਹ ਆ ਜੀ Budge Budge ਦਾ ਚਰਸਤਾ। ਇੱਥੋਂ ਜਿਹੜੇ ਦੋ ਮੋੜ ਇੱਥੇ ਸਾਡੇ ਘਰ ਵੱਲ ਨੂੰ ਜਾਂਦਾ ਸੀ, ਤੇ ਜਦੋਂ ਅਸੀਂ ਸਕੂਲ ਤੋਂ ਆਈਦਾ ਸੀ ਕਈ ਵਾਰ ਤੁਰ ਕੇ ਇੱਧਰ 'ਚ ਹੀ ਜਿਹੜਾ ਘਰ ਨੂੰ ਜਾਈਦਾ ਹੁੰਦਾ ਸੀ। ਚਰਸਤਾ ਸਾਰਾ ਬਦਲਿਆ ਹੋਇਆ ਇੱਥੇ। ਇੱਥੇ ਦਾ ਮਾਹੌਲ ਜਿਹੜਾ ਹੁਣ ਪਹਿਲਾਂ ਵਾਲਾ ਨਹੀਂ ਹੈਗਾ। ਉਦੋਂ ਟਾਵੀਂ ਟਾਵੀਂ ਦੁਕਾਨ ਹੁੰਦੀ ਸੀ।
ਆਇਆ ਜੀ Budge Budge, ਤੇ ਆਹ ਰਸਤਾ ਜਿਹੜਾ Budge Budge ਸਟੇਸ਼ਨ ਨੂੰ ਜਾਂਦਾ, ਆਹ ਰਸਤਾ ਜਿਹੜਾ ਸਿੱਧਾ ਹੀ ਕੋਲਕਾਤਾ ਨੂੰ ਜਾਂਦਾ। ਤੇ ਇੱਥੇ ਤੱਕ ਜਿਹੜੀ ਅਸੀਂ ਪੂਜਾ ਦੇਖੀ ਦੀ ਹੁੰਦੀ ਸੀ, ਘੁੰਮਣ ਫਿਰਨ ਆਈਦਾ ਹੁੰਦਾ ਸੀ, ਤੇ ਇਹ ਵੀ ਸਾਰਾ ਜਿਹੜਾ ਉਹ ਹੁਣ ਬਦਲਿਆ ਹੋਇਆ। ਇਹ ਆ ਜੀ ਸਾਡਾ ਪਹਿਲਾ ਪ੍ਰਾਇਮਰੀ ਸਕੂਲ। ਇੱਥੇ ਅਸੀਂ ਨਰਸਰੀ ਤੋਂ ਲੈ ਕੇ ਥਰਡ ਕਲਾਸ ਤੱਕ ਪੜ੍ਹੇ ਸੀਗੇ। ਇਹਦੇ ਅੰਦਰ ਜਾ ਕੇ ਥੋੜ੍ਹਾ ਜਿਹਾ ਪਿੱਛੇ ਜਾ ਕੇ ਸਕੂਲ ਆ। ਇੱਥੋਂ ਅਸੀਂ ਤੁਰ ਕੇ ਜਾਂਦੇ ਛੋਟੇ ਛੋਟੇ ਹੁੰਦੇ। ਉਦੋਂ ਆਹ ਗੇਟ ਨਹੀਂ ਹੁੰਦਾ ਸੀ, ਉਦੋਂ ਖੁੱਲ੍ਹਾ ਹੀ ਰਸਤਾ ਹੁੰਦਾ ਸੀ, ਪਿੱਛੇ ਜਾ ਕੇ ਸਕੂਲ ਹੁੰਦਾ ਸੀ। ਉਦੋਂ ਇਹਦਾ ਨਾਮ C M C C diocesan mission school, ਤੇ ਹੁਣ ਇਹਦਾ ਨਾਮ ਜਿਹੜਾ Saint Stephen school Budge Budge ਇੱਦਾਂ ਨਾਮ ਪੈ ਗਿਆ ਇਹਦਾ। ਅੰਦਰ ਜਾ ਕੇ ਬਹੁਤ ਖੂਬਸੂਰਤ ਆ। ਇੱਥੇ ਲੋਕ ਲੱਗਾ ਹੋਇਆ, ਨਹੀਂ ਤਾਂ ਅੰਦਰ ਜਾ ਕੇ ਯਾਦਾਂ ਤਾਜ਼ੀਆਂ ਕਰਦੇ। ਸੋ ਇਹ ਹੈ ਜੀ ਬਾਟਾ ਇੰਡੀਆ ਲਿਮਟਿਡ। ਇੱਥੇ ਮੇਰੇ ਪਿਤਾ ਜੀ ਨੇ ਬਹੁਤ ਸਾਲ ਨੌਕਰੀ ਕੀਤੀ ਤੇ ਸਾਨੂੰ ਜਿਹੜਾ ਉਹ ਇਸ ਲਾਇਕ ਬਣਾਇਆ। ਇੱਥੇ ਦੀਆਂ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਉਹ ਅੱਜ ਵੀ ਜ਼ਿਹਨ ਵਿੱਚ ਘੁੰਮਦੀਆਂ, ਤੇ ਆਹ ਵੀਡੀਓ ਜਦੋਂ ਡੈਡੀ ਹੁਣੀ ਦੇਖੋਗੇ ਉਹਨਾਂ ਨੂੰ ਖੁਸ਼ੀ ਹੋਊਗੀ ਕਿ ਇਹਨਾਂ ਰਾਹਾਂ ਦੇ ਵਿੱਚ ਜਦੋਂ ਉਹ ਐਂਟਰ ਕਰਦੇ ਸੀ, ਇੱਥੇ ਕੰਮ ਕਰਦੇ ਸੀਗੇ, ਇੰਨੇ ਸਾਲ ਨੌਕਰੀ, ਪਿੰਡ ਤੋਂ ਦੂਰ, ਪਰਿਵਾਰ ਤੋਂ ਦੂਰ, ਇੱਥੇ ਜਿਹੜਾ ਉਹ ਰੋਜ਼ਗਾਰ ਜਿਹੜਾ ਉਹ ਇੱਥੇ ਨਹੀਂ ਚਲਾਇਆ ਹੋਇਆ ਸੀ।
ਬਚਪਨ ਦੇ ਵਿੱਚ ਕਈ ਵਾਰ ਘੁੰਮਣ ਫਿਰਨ ਇੱਧਰ ਆ ਜਾਣਾ। ਇੱਥੇ ਹੋਸਪਿਟਲ ਵੀ ਹੁੰਦਾ ਸੀ, ਇੱਥੇ ਸ਼ੋਰੂਮ ਹੁੰਦੇ ਸੀਗੇ ਜੁੱਤੀਆਂ ਦੇ ਅਤੇ ਸ਼ੂ, ਕਾਫੀ ਕੁਝ ਬਣਦਾ ਹੁੰਦਾ ਸੀ। ਬੂਟ ਬਾਟਾ ਦੇ ਜਿਹੜੇ ਮਸ਼ਹੂਰ ਹੁੰਦੇ ਸੀਗੇ, ਸਾਰੇ ਇੱਥੇ ਉਹ ਤਿਆਰ ਹੁੰਦੇ ਸੀਗੇ ਅਤੇ ਉਹਨਾਂ ਦੇ ਸ਼ੋਰੂਮ ਜਿਹੜੇ ਇੱਥੋਂ, ਹੋਰ ਵੀ ਕਈ ਕੁਝ ਜਿਹੜਾ ਇੱਥੋਂ ਮਿਲਦਾ ਹੁੰਦਾ ਸੀ। ਏਰੀਆ ਇੱਥੇ ਜਿਹੜੀ ਆ ਉਹ ਸਰਕਸ ਵੀ ਪਿੱਛੇ ਇੱਕ ਜਗ੍ਹਾ ਹੈ, ਉੱਥੇ ਲੱਗਦੀ ਹੁੰਦੀ ਸੀ। ਅਤੇ ਇੱਧਰਲੇ ਪਾਸੇ ਜਿਹੜਾ ਉਹ ਅੱਗੇ ਜਿਹੜਾ ਦੁਰਗਾ ਪੂਜਾ ਦੇਖਣ ਜਾਂ ਵੈਸੇ ਘੁੰਮਣ ਇੱਕ ਬੱਸ ਆਉਂਦੀ ਹੁੰਦੀ ਸੀ ਜਿਹੜੀ ਸਿੱਧੀ ਕਲਕੱਤੇ ਨੂੰ ਜਾਣ ਦੀ ਬਜਾਏ ਇੱਧਰ ਜਾਂਦੀ ਹੁੰਦੀ ਸੀਗੀ। ਸੈਵਨਟੀ ਸੈਵਨ ਬੀ ਸ਼ਾਇਦ ਉਹਦਾ ਨਾਮ ਸੀਗਾ। ਸੈਵਨਟੀ ਸੈਵਨ ਏ ਜਿਹੜੀ ਸਿੱਧੀ ਜਾਂਦੀ ਹੁੰਦੀ, ਸੈਵਨਟੀ ਸੈਵਨ ਬੀ ਜਿਹੜੀ ਇੱਧਰ 'ਚ ਘੁੰਮ ਕੇ ਜਾਂਦੀ ਹੁੰਦੀ ਸੀਗੀ। ਅਤੇ ਜਦੋਂ ਵੀ ਅਸੀਂ ਕਿਤੇ ਉੱਧਰ ਕਲਕੱਤੇ ਵੱਲ ਨੂੰ ਜਾਣਾ ਹੁੰਦਾ ਸੀ ਤਾਂ ਅਸੀਂ ਉਹ ਬੱਸ ਜਦੋਂ ਇੱਧਰ 'ਚ ਘੁੰਮਦੀ ਸੀ ਤਾਂ ਅਸੀਂ ਹਮੇਸ਼ਾ ਇਸ ਚੀਜ਼ ਨੂੰ ਦੇਖਦੇ ਹੁੰਦੇ ਸੀ ਅਤੇ ਅੱਜ ਇੰਨਿਆਂ ਸਾਲਾਂ ਬਾਅਦ ਇਸ ਚੀਜ਼ ਨੂੰ ਮਿਸ ਕਰਦੇ ਹਾਂ। ਉਹ ਬਣੀਆਂ ਹੋਈਆਂ। ਆਹ ਬਾਟਾ ਨਗਰ ਨੂੰ ਰਸਤਾ ਜਾਂਦਾ ਅਤੇ ਆਹ ਜਿਹੜਾ ਸਿੱਧਾ ਹੁਣ ਇੱਥੋਂ ਪੁਲ ਸ਼ੁਰੂ ਹੋ ਜਾਂਦਾ ਜਿਹੜਾ ਸਿੱਧਾ ਬਿਹਾਰ 'ਤੇ ਜਾ ਕੇ ਇੱਧਰ ਨਾਮੋ ਨਿਸ਼ਾਨ ਵੀ ਬਾਟਾ ਦਾ ਹੈ ਨਹੀਂ ਹੁਣ ਕੋਈ ਇਸ ਰਸਤੇ।